ਧਰਤੀ ਦੇ ਵੱਖ-ਵੱਖ ਖੰਡਾਂ ਤੋਂ ਜੁੜੇ ਹੋਏ ਕੌਮੀ ਆਵਾਜ਼ ਦੇ ਸਭ ਸਤਿਕਾਰਯੋਗ ਸਰੋਤਿਆਂ ਨੂੰ ਨਿੱਘੀ ਜੀ ਆਇਆਂ ਨੂੰ ਕਹਿੰਦੇ ਹਾਂ, ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਖਾਸ ਗੱਲਬਾਤ ਲੈ ਕੇ। ਅੱਜ ਦੀ ਜਿਹੜੀ ਇਹ ਖਾਸ ਗੱਲਬਾਤ ਹੈ, ਇਹ ਅਸੀਂ ਪੰਥ ਦੇ ਲਾਲ ਭਾਈ ਲਾਲ ਸਿੰਘ ਅਕਾਲਗੜ੍ਹ ਹੋਣਾਂ ਬਾਰੇ ਕਰਨੀ ਹੈ। ਭਾਈ ਲਾਲ ਸਿੰਘ ਅਕਾਲਗੜ੍ਹ, ਜਿਨ੍ਹਾਂ ਦੀ ਕਿ ਬੀਤੇ ਕੱਲ੍ਹ ਹੀ ਰਿਹਾਈ ਹੋਈ ਹੈ, ਪੱਕੀ ਰਿਹਾਈ ਹੋਈ ਆ 28 ਸਾਲਾਂ ਬਾਅਦ। 28 ਸਾਲ, 28 ਸਾਲ ਜੇਲ੍ਹ ਦੇ ਵਿੱਚ ਰਹਿਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ, ਕੋਈ ਆਮ ਗੱਲ ਨਹੀਂ ਹੈ। 28 ਸਾਲਾਂ ਦੇ ਵਿੱਚ 10,000 ਤੋਂ ਉੱਪਰ ਦਿਨ ਹੁੰਦੇ ਨੇ, 10,000। ਸੋ 1992 ਦੇ ਵਿੱਚ ਜਦੋਂ ਮਿਰਜ਼ਾਪੁਰ ਵਿਖੇ ਭਾਈ ਲਾਲ ਸਿੰਘ ਅਕਾਲਗੜ੍ਹ ਨੂੰ ਗੁਜਰਾਤ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਉੱਤੇ ਟਾਡਾ ਦਾ ਕੇਸ ਚਲਾਇਆ ਗਿਆ। 1997 ਦੇ ਵਿੱਚ ਇਸੇ ਹੀ ਟਾਡਾ ਦੇ ਕੇਸ ਅਧੀਨ 8 ਜਨਵਰੀ 1997 ਨੂੰ ਉਹਨਾਂ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ। ਉਮਰ ਕੈਦ ਦੀ ਸਜ਼ਾ ਜਿਹੜੀ ਕਿ 10 ਤੋਂ ਲੈ ਕੇ 14 ਕੁ ਸਾਲਾਂ ਤੱਕ ਭਾਰਤ ਦੇ ਵਿੱਚ ਮਿੱਥੀ ਗਈ ਹੈ ਕਿ 10 ਤੋਂ ਲੈ ਕੇ 14 ਕੁ ਸਾਲਾਂ ਤੱਕ ਹੁੰਦੀ ਆ। ਪਰ ਭਾਈ ਲਾਲ ਸਿੰਘ ਉਹਨੂੰ ਦੋ ਵਾਰੀ ਕੱਟ ਕੇ ਆਏ। ਉਹਨਾਂ ਦੇ ਗੁੱਡ ਕੰਡਕਟ ਕਰਕੇ, ਭਾਵ ਕਿ ਉਹਨਾਂ ਦੇ ਚੰਗੇ ਚਰਿੱਤਰ ਕਰਕੇ ਉਹਨਾਂ ਨੂੰ 2000 ਤੋਂ ਬਾਅਦ, ਭਾਵ ਕਿ ਸੰਨ 2000 ਤੋਂ ਬਾਅਦ 84 ਦਿਨਾਂ ਦੀ ਪੈਰੋਲ ਮਿਲਣੀ ਸ਼ੁਰੂ ਹੋ ਗਈ ਸੀ। ਫਿਰ ਵੀ 14 ਸਾਲ, ਭਾਵ ਕਿ ਇੱਕ ਦੂਹਰੀ ਦੂਹਰੀ ਉਮਰ ਕੈਦ ਉਹਨਾਂ ਨੂੰ ਹੋਰ ਕੱਟਣੀ ਪਈ। ਇਸ ਦਾ ਕਾਰਨ ਕੀ ਸੀ, ਉਹ ਤੁਸੀਂ ਭਲੀ ਭਾਂਤ ਜਾਣਦੇ ਹੋ। ਨਹੀਂ, ਇਸ ਗੱਲਬਾਤ ਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਆਪਾਂ ਦੱਸ ਵੀ ਦੇਵਾਂਗੇ। ਇਸ ਗੱਲਬਾਤ ਨੂੰ ਆਪਾਂ ਅੱਗੇ ਜੋੜਾਂਗੇ ਜੀ ਪੰਜਾਬ ਤੋਂ ਮਨੁੱਖੀ ਅਧਿਕਾਰਾਂ ਦੇ ਵਕੀਲ ਅਤੇ ਪੰਜਾਬ ਲਾਇਰਸ ਕਨਵੀਨਰ ਆਰਗੇਨਾਈਜੇਸ਼ਨ ਦੇ, ਮਾਫੀ ਚਾਹੁੰਦਾ, ਪੰਜਾਬ ਲਾਇਰਸ ਆਰਗੇਨਾਈਜੇਸ਼ਨ ਦੇ ਕਨਵੀਨਰ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਹੋਣਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਉਹ ਆਪਣੇ ਸਫ਼ਰ ਦੇ ਦੌਰਾਨ ਨੇ, ਉਹਨਾਂ ਦੇ ਆਪਾਂ ਫੋਨ ਦੇ ਉੱਤੇ ਹੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹਨਾਂ ਦੇ ਨਾਲ ਹੁਣ ਆਪਣਾ ਸੰਪਰਕ ਜੁੜਦਾ ਹੈ। ਅਤੇ ਉਹਨਾਂ ਨੇ ਲਗਾਤਾਰ ਇਸ ਕੇਸ ਦੀ ਪੈਰਵਾਈ ਕੀਤੀ ਆ। ਸੋ ਇਸ ਕੇਸ ਦੀ ਪੈਰਵਾਈ ਕਰਨੀ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਉਸ ਦੇ ਵਿੱਚ ਵੀ ਸਿਰੜ ਚਾਹੀਦਾ ਹੈ, ਉਸ ਦੇ ਵਿੱਚ ਜਿਹੜਾ ਇੱਕ ਪੰਥਕ ਜਜ਼ਬਾ ਚਾਹੀਦਾ ਹੈ। ਆਓ ਇਸ ਦੇ ਦੌਰਾਨ ਹੀ ਅਸੀਂ ਭਾਈ ਲਾਲ ਸਿੰਘ ਜਦੋਂ ਬੀਤੇ ਕੱਲ ਰਿਹਾ ਹੋ ਕੇ ਆਏ, ਉਹਨਾਂ ਦੇ ਵੱਲੋਂ ਜੋ ਗੱਲਬਾਤ ਕੀਤੀ ਗਈ ਉਹ ਤੁਹਾਨੂੰ ਥੋੜੀ ਜਿਹੀ ਸੁਣਾਉਣੇ ਆ ਅਤੇ ਉਸ ਤੋਂ ਬਾਅਦ ਫਿਰ ਪੰਜਾਬ ਦੀ ਧਰਤੀ ਤੋਂ ਅਸੀਂ ਭਾਈ ਜਸਪਾਲ ਸਿੰਘ ਮੰਝਪੁਰ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਆਓ ਸੁਣਦੇ ਹਾਂ ਆਪਾਂ ਭਾਈ ਲਾਲ ਸਿੰਘ ਅਕਾਲਗੜ੍ਹ ਹੋਰਾਂ ਦੀ ਬੀਤੇ ਕੱਲ ਜੋ ਉਹਨਾਂ ਨੇ ਸੰਦੇਸ਼ ਦਿੱਤਾ ਪੰਥ ਨੂੰ, ਉਹ ਸੰਦੇਸ਼ ਸੁਣਦੇ ਹਾਂ ਤੇ ਤੁਸੀਂ ਬੜੇ ਧਿਆਨ ਨਾਲ ਸੁਣਿਓ ਤੇ ਉਹਨਾਂ ਦੇ ਚਿਹਰੇ ਨੂੰ ਵੀ ਤੱਕਿਓ। ਸੋ ਆਓ ਜੀ ਸੁਣਦੇ ਹਾਂ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ 28 ਸਾਲ ਅਕਾਲ ਪੁਰਖ ਦੇ ਭਾਣੇ ਵਿੱਚ ਬੜੇ ਖੈਰ ਸੁੱਖ ਨਾਲ ਜੇਲ੍ਹਾਂ ਵਿੱਚ ਬਤੀਤ ਹੋਏ। ਅੱਜ ਅਕਾਲ ਪੁਰਖ ਦੀ ਅਪਾਰ ਕਿਰਪਾ ਸਦਕਾ ਪੱਕੀ ਰਿਹਾਈ ਹੋਈ ਹੈ। ਮੈਂ ਸਰਬੱਤ ਸਿੱਖ ਸੰਗਤਾਂ ਵੱਲੋਂ ਕੀਤੀਆਂ ਗਈਆਂ ਅਰਦਾਸਾਂ ਅਤੇ ਸਿੱਖ ਜਥੇਬੰਦੀਆਂ ਅਤੇ ਸ਼ਖਸੀਅਤਾਂ ਵੱਲੋਂ ਕੀਤੇ ਗਏ ਯਤਨਾਂ ਦਾ ਧੰਨਵਾਦ ਕਰਦਾ ਹਾਂ। ਪਿਛਲੇ 36 ਸਾਲ ਖਾਲਸਾ ਪੰਥ ਦੇ ਨਿਮਾਣੇ ਸੇਵਕ ਦੇ ਤੌਰ 'ਤੇ ਬਤੀਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਭਵਿੱਖ ਲਈ ਵੀ ਅਰਦਾਸ, ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਨਿਮਾਣੇ ਸਿੱਖ ਵਾਂਗ ਨੂੰ ਵਾਹਿਗੁਰੂ ਆਪਣੀ ਸੇਵਾ ਲੈਂਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਹੈ ਤੁਸੀਂ ਸੁਣੀ ਭਾਈ ਲਾਲ ਸਿੰਘ ਅਕਾਲਗੜ੍ਹ ਦੇ ਵੱਲੋਂ ਬੀਤੇ ਕੱਲ ਜਦੋਂ ਉਹਨਾਂ ਦੀ ਪੱਕੀ ਰਿਹਾਈ ਹੋਈ। ਜਿੰਨਾ ਕੁ ਮੈਨੂੰ ਪਤਾ ਲੱਗਿਆ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਪਾਠ ਕਰ ਰਹੇ ਸਨ ਜਦੋਂ ਪਰੋਲ ਤੇ ਕਿਉਂਕਿ ਆਏ ਹੋਏ ਸਨ ਉਹਨਾਂ ਤੇ ਉਹਨਾਂ ਨੂੰ ਕੁਝ ਕਾਗਜ਼ੀ ਕਾਰਵਾਈ ਲਈ ਨਾਭਾ ਜੇਲ੍ਹ ਤੋਂ ਫੋਨ ਆਇਆ ਤੇ ਉਦੋਂ ਪਹੁੰਚ ਕੇ ਉੱਥੇ ਉਹਨਾਂ ਨੇ ਕਾਗਜ਼ੀ ਕਾਰਵਾਈ ਕੀਤੀ ਤੇ ਪੱਕੀ ਰਿਹਾਈ ਹੋ ਗਈ। ਚਲੋ ਬਾਕੀ ਗੱਲਾਂ ਬਾਅਦ ਦੇ ਵਿੱਚ, ਹੁਣ ਆਪਾਂ ਪੰਜਾਬ ਦੀ ਧਰਤੀ ਤੋਂ ਸਰਦਾਰ ਜਸਪਾਲ ਸਿੰਘ ਮੰਝਪੁਰ, ਜੋ ਭਾਈ ਲਾਲ ਸਿੰਘ ਅਕਾਲਗੜ੍ਹ ਹੋਰਾਂ ਦਾ ਜਿਹੜਾ ਕੇਸ ਜਿਹੜਾ ਇਹਨਾਂ ਨੇ ਲਗਾਤਾਰ ਦੇਖਿਆ, ਉਹ ਸਾਡੇ ਨਾਲ ਜੁੜ ਗਏ ਨੇ ਫੋਨ ਲਾਈਨ ਦੇ ਜ਼ਰੀਏ। ਸੋ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ। ਭਾਈ ਜਸਪਾਲ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ, ਤੁਹਾਡੀ ਪਹਿਲੀ ਟਿੱਪਣੀ ਇਸ ਦੇ ਉੱਤੇ ਕੀ ਆ ਜੋ ਉਹਨਾਂ ਦੀ ਰਿਹਾਈ ਹੋਈ ਆ ਭਾਈ ਲਾਲ ਸਿੰਘ ਦੀ? ਇਹ ਤਾਂ ਇੱਕ ਸਵਾਗਤਯੋਗ ਕਦਮ ਆ, ਪਰ ਉਹ ਦੂਹਰੀ ਆਪਾਂ ਕਹਿ ਦਈਏ ਕਿ ਜਿਹੜੀ ਸਜ਼ਾ ਭੁਗਤ ਕੇ ਆਏ ਆ, ਦੋ ਵਾਰ ਉਹਨਾਂ ਨੇ ਉਮਰ ਕੈਦ ਕੱਟੀ ਆ। ਸੋ ਤੁਹਾਡੀ ਕੀ ਪਹਿਲੀ ਟਿੱਪਣੀ ਹੈ?
ਦੇਖੋ, ਇਹ ਤਾਂ ਇਹ ਤਰਾਸਦੀ ਹੋਈ ਹੈ ਸਿੱਖ ਕੌਮ ਦੀ ਜਾਂ ਘੱਟ ਗਿਣਤੀਆਂ ਦੀ, ਦਲਿਤਾਂ ਦੀ ਇਸ ਮੁਲਕ ਦੇ ਵਿੱਚ ਕਿ 1947, 1950 ਤੋਂ ਲੈ ਕੇ ਜਿਹੜੇ ਹੁਣ ਤੱਕ ਦੋਹਰੇ ਮਾਪਦੰਡ ਜਿਹੜੇ ਸਾਡੇ ਬਰਖਲਾਫ ਅਪਣਾਏ ਜਾਂਦੇ ਆ, ਉਹਦੇ ਚ ਇਹੀ ਆ ਵੀ ਜੇ ਆਮ ਕੇਸ ਹੁੰਦਾ, ਇਹਦੇ ਚ ਸਪੈਸ਼ਲ ਐਕਟ ਟਾਡਾ ਨਾ ਹੁੰਦਾ, ਤਾਂ ਕਿਉਂਕਿ ਟਾਡਾ ਦੇ ਵਿੱਚ ਹੀ ਟਾਡਾ ਦੇ ਸੈਕਸ਼ਨ 3 ਦੇ ਵਿੱਚ ਉਮਰ ਕੈਦ ਹੋਈ, ਟਾਡਾ ਦੇ ਸੈਕਸ਼ਨ 5 ਦੇ ਵਿੱਚ ਉਮਰ ਕੈਦ ਹੋਈ, ਤੇ ਆਰਮਜ਼ ਐਕਟ ਦੇ ਵਿੱਚ 10 ਸਾਲ ਹੋਈ ਸਜ਼ਾ, ਐਕਸਪਲੋਸਿਵ ਐਕਟ ਦੇ ਵਿੱਚ 7-7 ਸਾਲ ਸਜ਼ਾ ਹੋਈ।
ਜੀ। ਹੂੰ ਜੀ। ਹੂੰ
ਸੋ ਟੋਟਲ ਜਿਹੜੀ ਹੈ, ਜੇ ਟਾਡਾ ਨਾ ਹੁੰਦਾ ਸਪੈਸ਼ਲ ਐਕਟ ਕਾਲਾ ਕਾਨੂੰਨ, ਤਾਂ ਭਾਈ ਆਪਣੇ ਲਾਲ ਸਿੰਘ 2002 ਦੇ ਵਿੱਚ ਜੇ ਪੂਰੀ 10 ਸਾਲ ਕੱਟਦੇ, 1992 ਚ ਸੀ, ਤਾਂ 2002 ਚ ਰਿਹਾਅ ਹੋ ਸਕਦੇ ਸੀ।
ਜੀ ਜੀ।
ਪਰ ਇਹ ਆ ਵੀ ਇਹ ਐਕਟ ਹੋਣ ਕਰਕੇ ਉਹਦੇ ਚ ਉਮਰ ਕੈਦ ਹੋਈ। ਪਰ ਜੇ ਬਾਕੀ ਕੇਸਾਂ ਨੂੰ ਦੇਖੀਏ ਟਾਡਾ ਵਾਲਿਆਂ ਨੂੰ ਸੰਬੰਧਿਤ, ਤਾਂ ਪੰਜਾਬ ਦੇ ਵਿੱਚ 12, 13 ਜਾਂ 14 ਸਾਲ ਤੱਕ ਜਿਹੜੇ ਆ ਉਹ ਉਮਰ ਕੈਦਾਂ ਜਿਹੜੀਆਂ ਸਟੇਟ ਨੇ ਫੈਸਲਾ ਲੈ ਕੇ ਤੇ 14 ਸਾਲ, ਜੇ 14 ਸਾਲ ਦੇ ਹਿਸਾਬ ਨਾਲ ਦੇਖੀਏ ਤੇ ਭਾਈ ਲਾਲ ਸਿੰਘ ਦੀ ਜਿਹੜੀ ਰਿਹਾਈ ਆ 2006 ਚ ਬਣਦੀ ਸੀ, ਤੇ ਉੱਪਰ 14 ਸਾਲ ਹੀ ਜਿਹੜੇ ਉਹ ਹੋਰ ਉਹਨਾਂ ਨੂੰ ਕੱਟਣੇ ਪਏ।
ਜੀ
ਸੋ ਇਹ ਜਿਹੜੇ ਕੋਈ ਬੰਦੇ ਲੱਗਦੇ ਵੀ ਬੜਾ ਕੋਈ ਅਹਿਸਾਨ ਕਰ ਦਿੱਤਾ, ਅਹਿਸਾਨ ਨਹੀਂ ਕੀਤਾ, ਉਹਨਾਂ ਨੂੰ ਦੋਹਰੀ ਉਮਰ ਕੈਦ ਕਟਾ ਕੇ, ਇੱਕ ਉਮਰ ਕੈਦ ਦੀ ਸਜ਼ਾ ਕਟਾ ਕੇ, ਜਾਂ ਤਾਂ ਫਿਰ ਸਾਰਿਆਂ ਵਾਸਤੇ ਇਹੋ ਜਿਹਾ ਕਾਨੂੰਨ ਹੋਵੇ।
ਜੀ।
ਦੂਜੇ ਪਾਸੇ ਤੁਸੀਂ ਪਿਛਲੇ ਸਮੇਂ ਦੌਰਾਨ ਕੈਪਟਨ ਅਮਰਿੰਦਰ ਸਿੰਘ ਦਾ ਦੇਖੋ, ਉਮਰ ਕੈਦ ਦੀ ਸਜ਼ਾ, CBI ਦੇ ਕੇਸ, 302 ਦੇ ਮਰਡਰ ਦੇ ਕੇਸ, ਉਹਨਾਂ ਨੂੰ 3-3, 4-4 ਸਾਲਾਂ ਬਾਅਦ ਪੁਲਿਸ ਵਾਲਿਆਂ ਨੂੰ ਰਿਹਾਈਆਂ ਦੇ ਦਿੱਤੀਆਂ।
ਜੀ।
ਤੇ ਜ਼ਿਕਰਯੋਗ ਆ ਵੀ ਭਾਈ ਲਾਲ ਸਿੰਘ ਦੇ ਕੇਸ ਦੇ ਵਿੱਚ ਨੋ ਇੰਜਰੀ ਕੇਸ ਆ, ਕੋਈ ਬਲਾਸਟ ਨਹੀਂ ਹੋਇਆ, ਕੋਈ ਐਕਸੀਡੈਂਟ ਨਹੀਂ ਹੋਈ, ਕੋਈ ਇੰਸੀਡੈਂਟ ਨਹੀਂ ਹੋਇਆ, ਸਿਰਫ ਰਿਕਵਰੀ ਭਾਈ ਲਾਲ ਸਿੰਘ ਤੇ ਹੋਰ ਬੰਦਿਆਂ ਦੇ ਕੋਲੋਂ ਜਿਹੜੀ ਦਿਖਾਈ ਗਈ।
ਜੀ
ਇਹ ਵੀ ਨਾਲ ਦੀ ਨਾਲ ਆ ਵੀ ਭਾਈ ਲਾਲ ਸਿੰਘ ਦੀ ਜਿਹੜੀ ਅਰੈਸਟ ਆ ਉਹ 19 ਜੁਲਾਈ 1992 ਨੂੰ ਜਿਹੜੀ ਕੀਤੀ ਗਈ ਦਾਦਰ ਬੰਬਈ ਰੇਲਵੇ ਸਟੇਸ਼ਨ ਤੋਂ, ਤੇ ਪਰ ਉਹਨਾਂ ਦੀ ਜਿਹੜੀ ਫਾਰਮਲ ਅਰੈਸਟ ਆ ਉਹ 8 ਅਕਤੂਬਰ 1992, ਕਰੀਬ 2-2.5 ਮਹੀਨੇ ਬਾਅਦ ਉਹਨਾਂ ਨੂੰ, ਯਾਨੀ ਕਿ ਪਹਿਲਾਂ 2-2.5 ਮਹੀਨੇ ਇਲੀਗਲ ਕਸਟਡੀ ਦੇ ਵਿੱਚ ਰੱਖ ਕੇ ਉਹਨਾਂ ਤੇ ਅਣਮਨੁੱਖੀ ਜਿਹੜਾ ਤਸ਼ੱਦਦ ਜਿਹੜਾ ਢਾਇਆ ਗਿਆ, ਉਸ ਤੋਂ ਬਾਅਦ 2-2.5 ਮਹੀਨੇ ਬਾਅਦ ਉਹਨਾਂ ਦੀ ਫਾਰਮਲ ਅਰੈਸਟ ਜਿਹੜੀ ਅਕਤੂਬਰ ਦੇ ਵਿੱਚ ਪਾਈ, ਤੇ ਹੁਣ ਉਹਨਾਂ ਦੀ ਜਿਹੜੀ 28 ਸਾਲਾਂ, 28 ਸਾਲ 1 ਮਹੀਨਾ ਤੇ 1 ਹਫ਼ਤੇ ਬਾਅਦ ਉਹਨਾਂ ਦੀ ਜਿਹੜੀ ਆ ਇਹ ਰਿਹਾਈ ਹੋਈ ਆ।
ਜੀ ਜੀ। ਜੀ ਜੀ। ਜੀ।
ਸੋ ਇਹ ਇੱਕ ਕਾਨੂੰਨ ਦੇ ਦੋਹਰੇ ਮਾਪਦੰਡਾਂ ਦੀ ਮਾਰ ਦੇ ਤਹਿਤ ਲਾਲ ਸਿੰਘ ਨੇ ਭਾਜੀ ਨੇ 28 ਸਾਲ ਜਿਹੜੀ ਆ ਉਹ ਕੈਦ ਕੱਟੀ ਹੈਗੀ ਆ।
2016 ਦੇ ਵਿੱਚ ਸਰਦਾਰ ਜਸਪਾਲ ਸਿੰਘ ਜੀ, ਜਦੋਂ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦੇ ਦਿੱਤੀਆਂ ਸਨ ਕਿ ਇਹਨਾਂ ਦੀ ਰਿਹਾਈ ਬਣਦੀ ਆ, ਫਿਰ ਇਹ ਭਾਵ ਕਿ ਬਣਦੀ ਤਾਂ ਉਦੋਂ ਪਹਿਲਾਂ ਸੀ, ਬਣਦੀ ਤਾਂ ਉਦੋਂ ਪਹਿਲਾਂ ਸੀ, ਉਹ ਇੱਕ ਤਰ੍ਹਾਂ ਕੱਟ ਚੁੱਕੇ ਸਨ ਆਪਣੀ ਸਜ਼ਾ। ਫਿਰ ਉਸ ਤੋਂ ਬਾਅਦ ਇੰਨਾ ਟਾਈਮ ਕਿਵੇਂ ਲੱਗ ਗਿਆ, 4 ਸਾਲ ਹੋਰ ਕਿਵੇਂ ਲੱਗ ਗਏ? ਕਿ ਇਹਦੇ ਵਿੱਚ ਨਲਾਇਕੀ ਸਟੇਟ ਗਵਰਨਮੈਂਟ ਦੀ ਸੀ ਜਾਂ ਫਿਰ ਜਿਹੜੀ ਇੱਕ ਪੋਲੀਟੀਕਲ ਇੱਛਾ ਦੀ ਘਾਟ ਹੁੰਦੀ ਆ ਉਹ ਘਾਟ ਸੀ?
ਔਰ ਦੇਖੋ, ਮੇਨ ਤਾਂ ਪੋਲੀਟੀਕਲ ਇੱਛਾ ਸ਼ਕਤੀ ਦੀ ਘਾਟ ਹੀ ਹੈ। ਜੇ ਪੋਲੀਟੀਕਲ ਇੱਛਾ ਹੁੰਦੀ, ਹੁਣ ਵੀ ਬੇਸ਼ੱਕ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉਹਨਾਂ ਨੇ 550 ਸਾਲਾਂ ਤੇ ਫੈਸਲਾ ਲਿਆ, ਸੁਪਰੀਮ ਕੋਰਟ ਦੇ ਫੈਸਲੇ ਮੁਤਾਬਕ ਵੀ ਨਹੀਂ ਉਹਨਾਂ ਨੇ ਕੀਤਾ।
ਜੀ ਜੀ।
ਉਹਨਾਂ ਨੇ ਇੱਕ ਹਿਸਾਬ ਨਾਲ ਸੁਪਰੀਮ ਕੋਰਟ ਨੇ ਤਾਂ 2016 ਦੇ ਵਿੱਚ ਕਿਹਾ ਸੀਗਾ ਵੀ 8 ਹਫ਼ਤਿਆਂ ਦੇ ਵਿੱਚ ਲਾਲ ਸਿੰਘ ਜਿਹੜਾ ਇਹ ਐਪਲੀਕੇਸ਼ਨ ਲਾਵੇ, ਸੈਂਟਰ ਕੰਪੀਟੈਂਟ ਅਥਾਰਟੀ ਜਿਹੜੀ ਹੈ ਸੈਂਟਰ ਗਵਰਨਮੈਂਟ ਆ, ਤੇ ਉਹਦਾ ਫੈਸਲਾ ਐਜ਼ ਸੂਨ ਐਜ਼ ਪੋਸੀਬਲ ਜਿਹੜਾ ਸਟੇਟ ਲਵੇ।
ਹੂੰ ਜੀ।
ਸਟੇਟ ਨੇ ਉਸ ਤੋਂ ਬਾਅਦ ਜਿਹੜਾ ਗੁਜਰਾਤ ਸਰਕਾਰ ਨੇ ਵੀ ਯਾਨੀ ਕੋਈ ਫੈਸਲਾ ਹੀ ਨਹੀਂ ਲਿਆ, ਤੇ ਹੁਣ ਆਪਣੀ ਮਰਜ਼ੀ ਆ। ਤਾਂ ਫਿਰ 5 ਵਾਰੀ ਪਹਿਲਾਂ ਗੁਜਰਾਤ ਸਰਕਾਰ ਨੇ ਉੱਥੇ ਜ਼ਿਆਦਾ ਕਰਕੇ ਬੀਜੇਪੀ ਦੀ ਸਰਕਾਰ ਹੀ ਰਹੀ ਆ ਉਦੋਂ, ਉਹਨਾਂ ਨੇ 5 ਵਾਰ ਰਿਹਾਈ ਦਾ ਜਿਹੜਾ ਉਹ ਨਕਸ਼ਾ ਫੇਲ ਕੀਤਾ।
ਹੂੰ
ਹੁਣ ਸੈਂਟਰ ਗਵਰਨਮੈਂਟ ਦੇ ਵਿੱਚ ਬੀਜੇਪੀ ਆ, ਇਹ ਸਿਆਸੀ ਇੱਛਾ ਸ਼ਕਤੀ ਹੈ ਵੀ ਉਦੋਂ ਉਹਨਾਂ ਨੂੰ ਵਾਰਾ ਨਹੀਂ ਖਾਂਦਾ ਸੀ ਜਾਂ ਕੀ ਉਹਨਾਂ ਦੀ ਪਾਲਿਸੀ ਸੀ, ਉਦੋਂ ਨਹੀਂ ਕੀਤਾ। ਜਦੋਂ ਗੁਜਰਾਤ ਦੇ ਵਿੱਚ ਸਰਕਾਰ ਸੀ ਉਦੋਂ ਵੀ ਕਰ ਸਕਦੇ ਸੀ, ਪਰ ਹੁਣ ਉਹਨਾਂ ਨੇ ਜਿਹੜਾ ਇਹ ਫੈਸਲਾ ਲਿਆ ਹੈਗਾ, ਅਸੀਂ ਤਾਂ ਇਹੀ ਕਹਾਂਗੇ ਦੇਰ ਆਏ ਦਰੁਸਤ ਆਏ, ਪਰ ਇਹ ਬਹੁਤ ਜ਼ਿਆਦਾ ਜੇ ਤੁਸੀਂ ਪਾਰਟੀ ਦੇ ਉੱਤੇ ਉੱਠ ਕੇ ਦੇਖੋ ਕਿ ਸਟੇਟ ਦੇ ਸੰਬੰਧ 'ਚ ਦੇਖੋ ਤਾਂ ਸਟੇਟ ਦੇ ਲਈ ਇੱਕ ਮੈਂ ਕਹਿੰਦਾ ਵੀ ਸ਼ਾਇਦ ਲਾਲ ਸਿੰਘ ਦਾ ਨਾਂ Guinness Book of World Record 'ਚ ਆਉਣਾ ਚਾਹੀਦਾ ਵੀ ਉਹਨਾਂ ਨੇ ਰਿਕਵਰੀ ਕੇਸ ਦੇ ਵਿੱਚ ਮੈਨੂੰ ਨਹੀਂ ਲੱਗਦਾ ਦੁਨੀਆ ਦੇ ਵਿੱਚ ਕਿਸੇ ਨੇ ਇੰਨੀ ਸਜ਼ਾ ਜਿਹੜੀ ਆ 28 ਸਾਲ ਜਿਹੜੇ ਕੱਟੇ ਹੋਣਗੇ।
ਹੂੰ ਹੂੰ
ਸੋ ਇੱਛਾ ਸ਼ਕਤੀ ਦੀ ਕਹਿ ਸਕਦੇ ਆ ਘਾਟ, ਤੇ ਵਿੱਚ ਕੋਈ ਕਈ ਵਾਰੀ ਕਈ ਕਰਨਾ ਵੀ ਚਾਹੁੰਦੇ ਹੁੰਦੇ ਆ, ਕੋਈ ਮੁਤੱਸਬੀ ਕਿਸਮ ਦੇ ਹੁੰਦੇ ਆ ਜਿਨ੍ਹਾਂ ਦੇ ਸਿੱਖਾਂ ਦੇ ਖਿਲਾਫ ਹੁੰਦੀ ਆ ਵੀ ਨਾ ਹੀ ਇਹਨਾਂ ਨੂੰ ਰਿਲੀਫ ਨਹੀਂ ਦੇਣੀ, ਕੋਈ ਪਰਸਨਲੀ ਵੀ ਹੁੰਦੇ ਆ, ਪਰ ਸਟੇਟ ਦਾ ਓਵਰਆਲ ਤੁਸੀਂ ਕਹਿ ਸਕਦੇ ਹੋ ਵੀ ਉਹਦੀ ਜਿਹੜੀ ਸਿਆਸੀ ਇੱਛਾ ਸ਼ਕਤੀ ਦੀ ਘਾਟ ਆ।
ਜੀ ਹੂੰ
ਹੁਣ ਉਹਦੇ ਤਹਿਤ ਇਹੀ ਦੇਖ ਲਓ, ਬਾਕੀ ਵੀ ਸਿੰਘ ਬੈਠੇ ਹੈਗੇ, ਭੁੱਲਰ ਸਾਹਿਬ ਵੀ 95 ਦੇ ਆ, ਭਾਈ ਗੁਰਦੀਪ ਸਿੰਘ ਖਹਿਰਾ 90 ਤੋਂ ਬੰਦ ਆ, ਉਹ ਭਾਈ ਲਾਲ ਸਿੰਘ ਹੁਣ 30 ਸਾਲ ਹੋ ਗਏ ਆ।
ਜੀ।
ਸੋ ਭਾਈ ਗੁਰਦੀਪ ਸਿੰਘ ਖਹਿਰਾ ਤੋਂ ਇਲਾਵਾ ਭਾਈ ਹਵਾਰਾ, ਭਿਉਰਾ, ਤਾਰਾ, ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ, ਭਾਈ ਲਾਹੌਰੀਆ, ਭਾਈ ਭਾਪੇ, ਇਹ ਸਾਰਿਆਂ ਨੂੰ 95 ਤੋਂ ਤਾਂ ਹੈ ਹੀ ਨਹੀਂ, 20 ਸਾਲ ਤੋਂ ਤਾਂ ਸਾਰੇ ਉੱਤੇ ਕੱਟ ਚੁੱਕੇ ਆ।
ਜੀ ਜੀ।
ਸੋ ਇਹਨਾਂ ਪ੍ਰਤੀ ਜੇ ਸਿਆਸੀ ਇੱਛਾ ਸ਼ਕਤੀ ਹੈਗੀ ਆ, ਕੋਈ ਸਿੱਖਾਂ ਪ੍ਰਤੀ ਕੋਈ ਪਾਲਿਸੀ ਆ ਵੀ ਹਾਂ ਪੁਰਾਣਿਆਂ ਨੂੰ ਛੱਡਣਾ ਚਾਹੀਦਾ, ਜ਼ਖਮਾਂ ਤੇ ਕੋਈ ਲਾਉਣਾ ਹੈ ਕਿ ਮਤਲਬ, ਤਾਂ ਸਾਰਿਆਂ ਨੂੰ ਇਕੱਠਾ ਡਿਸੀਜਨ ਆਰਟੀਕਲ 72 ਦੇ ਥੱਲੇ ਜਿਹੜਾ ਲੈਣਾ ਚਾਹੀਦਾ, ਜਿਹਦੇ ਤਹਿਤ ਲਾਲ ਸਿੰਘ ਭਾਈ ਦੀ ਹੋਈ ਆ, ਉਸੇ ਆਰਡਰ ਦੇ ਵਿੱਚ ਭਾਈ ਰਾਜੋਆਣੇ ਦੀ ਫਾਂਸੀ ਖਤਮ ਕਰਨ ਦੀ ਆ ਜਿਹੜੀ ਕਿ ਅਜੇ ਤੱਕ ਨਹੀਂ ਹੋਈ, ਉਸੇ ਆਰਡਰ 'ਚ ਪ੍ਰੋਫੈਸਰ ਸੁੰਦਰਪਾਲ ਸਿੰਘ ਭੁੱਲਰ ਨੂੰ ਛੱਡਣ ਦੀ ਆ, ਉਹ ਵੀ ਅਜੇ ਤੱਕ ਨਹੀਂ ਛੱਡੇ, ਉਹਨਾਂ ਦੀ ਸੁਪਰੀਮ ਕੋਰਟ ਸਟੇ ਹੋ ਗਿਆ ਰਿਹਾਈ।
ਜੀ ਜੀ ਹੂੰ
ਸੋ ਸਾਰਾ ਕੁਝ ਇਹ ਪੋਲਿਟਿਕਸ ਹੀ ਹੈ ਇਹਦੇ ਪਿੱਛੇ, ਉਹਨੂੰ ਛੱਡਣਾ ਜਾਂ ਨਹੀਂ ਛੱਡਣਾ, ਇਹ ਸਾਰਾ ਕੁਝ ਪੋਲਿਟਿਕਸ ਇਹਦੇ ਚ ਇਨਵੋਲਵ ਆ।
ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ ਜਸਪਾਲ ਸਿੰਘ ਜੀ ਇਸ ਸ਼ਾਰਟ ਨੋਟਿਸ ਦੇ ਉੱਤੇ ਇਸ ਟਿੱਪਣੀ ਨੂੰ ਦੇਣ ਲਈ, ਤੇ ਉਮੀਦ ਕਰਦੇ ਹਾਂ ਕਿ ਪ੍ਰਮਾਤਮਾ ਮਿਹਰ ਕਰੇ ਜਿਹੜੇ ਬਾਕੀ ਸਿੰਘ ਨੇ ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣ ਅਤੇ ਪੰਥ ਦੇ ਵਿੱਚ ਉਹ ਵੀ ਖੁੱਲ੍ਹ ਕੇ ਜਲਦੀ ਵਿਚਰਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰੋਤੇ ਸਨ ਸਾਡੇ ਨਾਲ ਭਾਈ ਜਸਪਾਲ ਸਿੰਘ ਮਾਨਪੁਰ, ਜਿਹੜੇ ਸਾਡੇ ਨਾਲ ਫੋਨ ਲਾਈਨ ਦੇ ਜਰੀਏ ਪੰਜਾਬ ਦੀ ਧਰਤੀ ਤੋਂ ਜੁੜੇ ਸਨ। ਮੁੜ ਕੇ ਫੇਰ ਆਉਣੇ ਆਪਾਂ ਕੇਸ ਵੱਲ, ਭਾਈ ਲਾਲ ਸਿੰਘ ਅਕਾਲਗੜ੍ਹ ਦੀ ਕੇਸ ਦੇ ਵੱਲ। ਭਾਈ ਲਾਲ ਸਿੰਘ ਅਕਾਲਗੜ੍ਹ 28 ਸਾਲਾਂ ਦੀ ਜੇਲ੍ਹ ਕੱਟ ਕੇ ਬੀਤੇ ਕੱਲ ਉਹਨਾਂ ਦੀ ਪੱਕੀ ਰਿਹਾਈ ਹੋਈ ਆ। 28 ਸਾਲ, ਮੈਂ ਸ਼ੁਰੂ ਦੇ ਵਿੱਚ ਵੀ ਦੱਸਿਆ ਕਿ 10,000 ਦਿਨ ਤੋਂ ਉੱਪਰ ਬਣਦਾ। ਸੋ ਇਸ ਨੂੰ ਤੁਸੀਂ ਥੋੜਾ ਜਿਹਾ ਇੱਕ ਪਹਿਲਾਂ ਆਮ ਬੰਦੇ ਦੀ ਨਜ਼ਰ ਤੋਂ ਦੇਖ ਕੇ ਦੇਖੋ, ਸਿੰਘਾਂ ਦੇ ਸਿਰੜ ਦੀ ਨਜ਼ਰ ਤੋਂ ਆਪਾਂ ਬਾਅਦ ਦੇ ਵਿੱਚ ਦੇਖਾਂਗੇ, ਆਮ ਬੰਦੇ ਦੀ ਨਜ਼ਰ ਤੋਂ 10,000 ਸਾਲ ਦੇ ਵਿੱਚ ਬੰਦੇ, 10,000 ਦਿਨ ਦੇ ਵਿੱਚ ਬੰਦੇ ਦੀ ਜ਼ਿੰਦਗੀ ਦੇ ਵਿੱਚ ਉਹ ਕੀ ਕੁਝ ਨਹੀਂ ਕਰਦਾ। ਉਹ ਆਪਣੇ ਸਮਾਜ, ਰਿਸ਼ਤੇਦਾਰੀਆਂ, ਆਪਣੀ ਜ਼ਿੰਦਗੀ ਦੇ ਵਿੱਚ ਵਿਚਰਦਿਆਂ, ਆਪਣੀ ਪਰਿਵਾਰ ਦੇ ਵਿੱਚ ਵਿਚਰਦਿਆਂ ਹੋਇਆਂ ਕੀ ਕੁਝ ਨਹੀਂ ਕਰਦਾ। ਸੋ ਕਿੰਨੀਆਂ ਲੋਹੜੀਆਂ, ਦੀਵਾਲੀਆਂ, ਤਿਉਹਾਰ, ਵਿਸਾਖੀਆਂ ਜਾਂ ਹੋਰ ਕਿੰਨਾ ਹੀ ਕੁਛ ਜ਼ਿੰਦਗੀ ਦਾ ਉਹਦੇ ਵਿੱਚ ਨਿਕਲ ਜਾਂਦਾ ਹੈ। ਅਤੇ ਇਹ ਨਹੀਂ ਕਿ ਸਰਕਾਰ ਨੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਨਾ ਕੀਤੀ ਹੋਵੇ, ਸਰਕਾਰ ਨੇ ਰਿਲੈਕਸੇਸ਼ਨ ਕੋਸ਼ਿਸ਼ ਦੇਣ ਦੀ ਕੋਸ਼ਿਸ਼ ਨਾ ਕੀਤੀ ਹੋਵੇ ਆਪਦੀਆਂ ਸ਼ਰਤਾਂ ਦੇ ਉੱਤੇ। ਇਹਦੀ ਸ਼ਰਤ ਇੱਕ ਬਹੁਤ ਅਹਿਮ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਕਿ ਜਿਹਦਾ ਖੁਦ ਮੈਂ ਗਵਾਹ ਵੀ ਹਾਂ, ਗਵਾਹ ਸਿੱਧੇ ਤੌਰ ਨਹੀਂ, ਇਨਡਾਇਰੈਕਟ ਤੌਰ ਦੇ ਉੱਤੇ ਹਾਂ। ਜਦੋਂ 2000 ਤੋਂ ਬਾਅਦ ਭਾਈ ਲਾਲ ਸਿੰਘ ਹੋਰਾਂ ਦੀ ਰਿਹਾਈ ਹੋਣੀ ਸ਼ੁਰੂ ਹੋਈ, ਭਾਵ ਕਿ ਮਾਫੀ ਚਾਹੁੰਦਾ, ਪੈਰੋਲ ਤੇ ਆਉਣਾ ਉਹ ਸ਼ੁਰੂ, ਛੁੱਟੀ ਆਉਣਾ ਸ਼ੁਰੂ ਹੋਈ। ਸੋ 2000 ਤੋਂ ਬਾਅਦ ਦੇ ਵਿੱਚ 2006 ਦੀ ਗੱਲ ਆ, ਉਦੋਂ ਯੂਨੀਵਰਸਿਟੀ ਮੇਰਾ ਆਉਣ ਜਾਣ ਸ਼ੁਰੂ ਹੋ ਗਿਆ ਸੀ, ਫੈਡਰੇਸ਼ਨ ਦੇ ਵਿੱਚ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਵਿਚਰਨਾ ਸ਼ੁਰੂ ਹੋ ਗਏ ਸੀ। ਸੋ ਉੱਥੋਂ ਅਸੀਂ ਸਬੱਬ ਬਣਿਆ ਕਿ ਮੈਂ ਤੇ ਇੱਕ ਆਪਣੇ ਹੋਰ ਸਾਡੇ ਮਿੱਤਰ ਫੈਡਰੇਸ਼ਨ ਦੇ ਹੀ, ਅਸੀਂ ਭਾਈ ਲਾਲ ਸਿੰਘ ਹੋਰਾਂ ਨੂੰ ਨਾਭੇ ਜੇਲ੍ਹ ਪੈਰੋਲ ਤੋਂ ਬਾਅਦ, ਜੋ ਪੈਰੋਲ ਦੀ ਜਦੋਂ ਛੁੱਟੀ ਉਹਨਾਂ ਦੀ ਖਤਮ ਹੋ ਗਈ, ਉਹਨਾਂ ਨੂੰ ਛੱਡਣ ਜਾਣਾ ਸੀ। ਉੱਥੇ ਭਾਈ ਲਾਲ ਸਿੰਘ ਨੇ ਜਿਹੜੀ ਗੱਲ ਦੱਸੀ ਉਹ ਬਹੁਤ ਜ਼ਿਆਦਾ ਅਹਿਮ ਆ। ਉਮੀਦ ਹੈ ਤੁਸੀਂ ਇਹਨੂੰ ਸੁਣ ਕੇ ਇਹਨੂੰ ਜ਼ਿੰਦਗੀ ਦੇ ਵਿੱਚ ਰੱਖੋਗੇ ਵੀ, ਖਾਸ ਕਰ ਜਦੋਂ ਪੰਥਕ ਜ਼ਿੰਦਗੀ ਆਪਾਂ ਜਿਉਂਦੇ ਹਾਂ ਜਾਂ ਉਸ ਨਜ਼ਰੀਏ ਤੋਂ ਦੇਖਦੇ ਹਾਂ ਇਤਿਹਾਸ ਨੂੰ। ਭਾਈ ਲਾਲ ਸਿੰਘ ਹੋਰਾਂ ਨੇ ਦੱਸੀ ਕਿ ਜੋ ਕਨੈਕਸ਼ ਕਾਂਡ ਹੋਇਆ ਸੀ, ਕਨੈਕਸ਼ ਕਾਂਡ ਜੋ ਏਜੰਸੀਆਂ ਨੇ ਕਰਵਾਇਆ ਸੀ, ਕੈਨੇਡਾ ਤੋਂ ਜਹਾਜ਼ ਉੱਡਿਆ ਸੀ, ਉਸ ਦੇ ਬਾਰੇ ਵੀ ਇੱਕ ਕੌਮੀ ਆਵਾਜ਼ ਦੇ ਉੱਤੇ ਬਹੁਤ ਵਿਸਥਾਰ ਦੇ ਵਿੱਚ ਇੱਕ ਰਿਪੋਰਟ ਪਈ ਆ, ਜਿਸ ਦੇ ਵਿੱਚ ਬਹੁਤ ਆਪਣੇ ਕਹਿ ਦਈਏ ਕਿ ਨੁਕਸਾਨ ਹੋਇਆ ਸੀ ਯਾਤਰੂਆਂ ਦਾ, ਬਹੁਤ ਸਾਰੇ ਯਾਤਰੂ ਆ ਜਿਹੜੇ ਉਹਦੇ ਵਿੱਚ ਮਾਰੇ ਗਏ ਸੀ, ਕੈਨੇਡੀਅਨ ਵੀ ਸੀ, ਇੰਡੀਅਨ ਵੀ ਸੀ। ਇੰਡੀਆ ਦਾ ਜਹਾਜ਼ ਸੀ, ਏਅਰ ਇੰਡੀਆ ਦਾ, ਉਹਦਾ ਨਾਮ ਕਨੈਕਸ਼ ਸੀਗਾ। ਸੋ ਉਸ ਨੂੰ ਸਿੱਖਾਂ ਦੇ ਸਿਰ ਪਾਇਆ ਗਿਆ, ਸਿੱਖਾਂ ਦੇ ਸਿਰ ਉਹਨੂੰ ਝੂਠਾ ਪਾਇਆ ਗਿਆ। ਕੈਨੇਡੀਅਨ ਏਜੰਸੀਆਂ ਦੇ ਵੱਲੋਂ ਗਲਤੀ ਹੋਈ ਜਾਂ ਭਾਰਤੀ ਏਜੰਸੀਆਂ ਤਾਂ ਸਿੱਧੇ ਰੂਪ ਦੇ ਵਿੱਚ ਹੀ ਉਹਦਾ ਹੱਥ ਸੀ, ਇਹ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ। ਫਿਰ ਜਿਹੜੀਆਂ ਕੈਨੇਡੀਅਨ ਏਜੰਸੀਆਂ ਭਾਈ ਲਾਲ ਸਿੰਘ ਜਦੋਂ ਨਾਭਾ ਜੇਲ੍ਹ ਦੇ ਵਿੱਚ ਬੈਠੇ ਸੀ, ਇਹਨਾਂ ਕੋਲ ਆਈਆਂ, ਇਹਨਾਂ ਕੋਲ ਆ ਕੇ ਇਹਨਾਂ ਨੂੰ ਕਿਹਾ ਕਿ ਤੁਸੀਂ ਸਿਰਫ ਇਹ ਕਹਿ ਦਿਓ ਕਿ ਸਾਨੂੰ ਪਤਾ ਸੀ, ਇਹ ਨਹੀਂ ਕਿ ਇਨਵੋਲਵਮੈਂਟ ਆ ਉਹ 'ਚ ਜਾਂ ਹੋਰ ਕੁਛ। $2 ਮਿਲੀਅਨ ਉਸ ਵਕਤ ਭਾਈ ਸਾਹਿਬ ਹੋਰਾਂ ਨੂੰ ਆਫਰ ਕੀਤਾ ਗਿਆ। ਇਸ ਭਾਈ ਲਾਲ ਸਿੰਘ ਅਕਾਲਗੜ੍ਹ ਨੇ ਖੁਦ, ਉਂਝ ਵੀ ਗੱਲ ਇਹ ਡੋਮੇਨ ਦੇ ਵਿੱਚ ਹੈਗੀ ਹੈ, ਸਿੱਖ ਸ਼ਹਾਦਤ ਮੈਗਜ਼ੀਨ ਦੇ ਵਿੱਚ ਵੀ ਛਪੀ ਹੋਈ ਸੀ, ਪਰ ਖੁਦ ਭਾਈ ਲਾਲ ਸਿੰਘ ਹੋਰਾਂ ਨੇ ਦੱਸੀ ਕਿ $2 ਮਿਲੀਅਨ ਅਤੇ ਕਿਹਾ ਸੀ ਕਿ ਤੁਹਾਡੀ ਇੰਡੀਅਨ ਗਵਰਨਮੈਂਟ ਨਾਲ ਵੀ ਅਸੀਂ ਸੈਟਲ ਕਰਾ ਦਾਂਗੇ ਸਾਰਾ ਕੁਝ, ਸੋ ਤੁਸੀਂ ਸਿਰਫ ਇਹ ਕਹਿ ਦਿਓ ਕਿ ਸਾਨੂੰ ਪਤਾ ਸੀ। ਪਰ ਭਾਈ ਲਾਲ ਸਿੰਘ ਅਕਾਲਗੜ੍ਹ ਜਿਹੜੇ ਸਿਰੜ ਦੇ ਬਣੇ ਹੋਏ ਸੀ, ਉਹ ਸਿਰੜ ਕੋਈ ਐਸਾ ਨਹੀਂ ਸੀ, ਉਹ ਕੋਈ ਸਿਰੜ ਸੂਬੇਦਾਰੀਆਂ ਲੈਣ ਵਾਲਾ ਨਹੀਂ ਸੀ ਕਿ ਸੂਬੇਦਾਰੀਆਂ ਲੈ ਕੇ ਜਾਂ ਅਜਿਹੀਆਂ ਚੀਜ਼ਾਂ ਲੈ ਕੇ ਚੁੱਪ ਕਰ ਜੂ। ਉਹ ਜਿਹੜਾ ਸਿਰੜ ਸੀ ਉਹਦੇ ਇੱਕ ਵਾਰ ਤੁਸੀਂ ਦਰਸ਼ਨ ਫੇਰ ਕਰੋ, ਉਹ ਤੁਹਾਨੂੰ ਭਾਈ ਲਾਲ ਸਿੰਘ ਅਕਾਲਗੜ੍ਹ ਦੀ ਕੱਲ੍ਹ ਦੀ ਕੀ ਉਹਨਾਂ ਦੀ ਕਹਿਣੀ ਸੀ, ਮੈਂ ਟਿੱਪਣੀ ਵੀ ਨਹੀਂ ਕਹੂੰ ਜਾਂ ਪ੍ਰਤੀਕਿਰਿਆ ਵੀ ਨਹੀਂ ਕਹੂੰ, ਇੱਕ ਪੱਤਰਕਾਰੀ ਵਾਲਾ ਸ਼ਬਦ ਜਿਹਾ ਹੋ ਜਾਂਦਾ ਹੈਗਾ। ਸੋ ਉਹਨਾਂ ਦੀ ਜਿਹੜੀ ਕਹਿਣੀ ਸੀ ਕੱਲ੍ਹ ਰਿਹਾਈ ਤੋਂ ਬਾਅਦ, ਉਹ ਤੁਸੀਂ ਮਾੜਾ ਜਿਹਾ ਧਿਆਨ ਨਾਲ ਸੁਣਿਓ ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ 28 ਸਾਲ ਅਕਾਲ ਪੁਰਖ ਦੇ ਭਾਣੇ ਵਿੱਚ ਬੜੇ ਖੈਰ ਸੁੱਖ ਨਾਲ ਜੇਲ੍ਹਾਂ ਵਿੱਚ ਬਤੀਤ ਹੋਏ। ਅੱਜ ਅਕਾਲ ਪੁਰਖ ਦੀ ਅਪਾਰ ਕਿਰਪਾ ਸਦਕਾ ਪੱਕੀ ਰਿਹਾਈ ਹੋਈ ਹੈ। ਮੈਂ ਸਰਬੱਤ ਸਿੱਖ ਸੰਗਤਾਂ ਵੱਲੋਂ ਕੀਤੀਆਂ ਗਈਆਂ ਅਰਦਾਸਾਂ ਅਤੇ ਸਿੱਖ ਜਥੇਬੰਦੀਆਂ ਅਤੇ ਸ਼ਖਸੀਅਤਾਂ ਵੱਲੋਂ ਕੀਤੇ ਗਏ ਯਤਨਾਂ ਦਾ ਧੰਨਵਾਦ ਕਰਦਾ ਹਾਂ। ਪਿਛਲੇ 36 ਸਾਲ ਖਾਲਸਾ ਪੰਥ ਦੇ ਨਿਮਾਣੇ ਸੇਵਕ ਦੇ ਤੌਰ 'ਤੇ ਬਤੀਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਭਵਿੱਖ ਲਈ ਵੀ ਅਰਦਾਸ, ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਨਿਮਾਣੇ ਸਿੱਖ ਵਾਂਗ ਨੂੰ ਵਾਹਿਗੁਰੂ ਆਪਣੀ ਸੇਵਾ ਲੈਂਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਭਾਈ ਲਾਲ ਸਿੰਘ ਹੋਰਾਂ ਦੀ ਵੀਡੀਓ ਸੁਣੀ ਆ ਕਿ ਆਪਣੇ ਨਿਮਾਣੇ ਸਿੱਖ ਤੋਂ ਅੱਗੇ ਵਾਸਤੇ ਵੀ ਇਹ ਸੇਵਾ ਲੈਂਦੇ ਰਹਿਣ, ਭੁੱਲਾਂ ਚੁੱਕਾਂ ਦੀ ਖਿਮਾ। ਸੋ ਤੁਸੀਂ ਉਹਨਾਂ ਦੇ ਚਿਹਰੇ ਵੱਲ ਦੇਖੋ, ਉਹਨਾਂ ਦੇ ਮੱਥੇ ਵੱਲ ਦੇਖੋ, ਕੋਈ ਰੰਜ ਨਹੀਂ, ਕੋਈ ਫਿਕਰ ਨਹੀਂ, ਕੋਈ ਤਿਉੜੀ ਨਹੀਂ। 30 ਸਾਲ ਕੋਈ ਕਹਿ ਦੇਣਾ ਖੇਡ ਨਹੀਂ ਹੁੰਦੀ ਆ। ਇੱਕ ਜਨਰੇਸ਼ਨ ਦੁਨੀਆ ਦੇ ਵਿੱਚ 25 ਸਾਲਾਂ ਦੀ ਮੰਨੀ ਜਾਂਦੀ ਕਿ ਇੱਕ ਜਨਰੇਸ਼ਨ ਗੈਪ ਹੁੰਦਾ, ਇੱਕ ਜਨਰੇਸ਼ਨ ਪੂਰੀ ਹੋ ਜਾਂਦੀ ਆ। ਸੋ 25 ਤੋਂ ਵੀ 30 ਸਾਲ ਲਾ ਲਈਏ ਆਪਾਂ, 5 ਸਾਲ ਉੱਪਰ ਅਗਲੀ ਜਨਰੇਸ਼ਨ ਵੀ ਸ਼ੁਰੂ ਇਹਦੇ ਵਿੱਚ ਹੋ ਜਾਂਦੀ ਹੈ। ਸੋ 30 ਸਾਲ ਭਾਈ ਲਾਲ ਸਿੰਘ ਅਕਾਲਗੜ੍ਹ ਨੇ ਪੰਥ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਜੇਲ੍ਹ ਕੱਟੀ। ਸੋ ਕਹਿ ਦਿੱਤਾ ਜਾਂਦਾ ਕਿ ਸੰਘਰਸ਼ ਖਤਮ ਹੋ ਗਿਆ, ਸੰਘਰਸ਼ ਖਤਮ ਹੋ ਗਿਆ ਸਰਕਾਰ ਦਾ ਜਾਂ ਸਰਕਾਰ ਦੀ ਮਸ਼ੀਨਰੀ ਦਾ ਪ੍ਰਾਪੇਗੰਡਾ ਹੁੰਦਾ ਕਿ ਸੰਘਰਸ਼ ਖਤਮ ਹੋਇਆ। ਸੰਘਰਸ਼ ਦੇ ਲੜਨ ਦੇ ਜਿਹੜੇ ਤਰੀਕੇ ਬਦਲ ਜਾਂਦੇ ਨੇ, ਸੰਘਰਸ਼ ਕਦੇ ਖਤਮ ਨਹੀਂ ਹੁੰਦਾ। ਭਾਈ ਲਾਲ ਸਿੰਘ ਅਕਾਲਗੜ੍ਹ, ਜਿਨ੍ਹਾਂ ਨੇ 14 ਸਾਲਾਂ ਦੀ ਆਪਣੀ ਜਿਹੜੀ ਉਮਰ ਕੈਦ ਸੀ ਉਹ ਜਦੋਂ ਪੂਰੀ ਕਰ ਲਈ ਸੀ, ਉਸ ਤੋਂ ਬਾਅਦ ਵੀ ਫਿਰ ਉਹਨਾਂ ਨੂੰ 14 ਸਾਲ ਹੋਰ ਕਿਉਂ ਰੱਖਿਆ ਗਿਆ, ਜਦੋਂ ਇਹ ਵੀ ਸਰਕਾਰ ਕਹਿੰਦੀ ਸੀ ਕਿ ਭਾਈ ਲਾਲ ਸਿੰਘ ਦਾ ਜਿਹੜਾ ਗੁੱਡ ਕਰੈਕਟਰ ਹੈ, ਜਿਹੜੀਆਂ ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਨੇ ਉਹ ਵੀ ਇਹ ਕਹਿੰਦੀਆਂ ਨੇ, ਫੇਰ ਕਿਉਂ? ਸੋ ਇਸ ਦਾ ਜਿਹੜਾ ਆਨਸਰ ਮੈਂ ਪਹਿਲਾਂ ਕਿਹਾ ਸੀ ਕਿ ਤੁਹਾਨੂੰ ਆਨਸਰ ਇਹਦਾ ਬੜੀ ਆਸਾਨੀ ਨਾਲ ਲੱਭ ਜਾਵੇਗਾ। ਉਹ ਸਿੱਧਾ ਸਿੱਧਾ ਕਿ ਭਾਈ ਲਾਲ ਸਿੰਘ ਇੱਕ ਸਿੱਖ ਸੰਘਰਸ਼ੀ ਨੇ। ਸੋ ਉਹ ਹੀ ਸਭ ਤੋਂ ਵੱਡਾ ਭਾਰਤੀ ਸਰਕਾਰ ਦੇ ਲਈ ਡਰ ਆ, ਜਿਹੜਾ ਉਹ ਕਹਿੰਦੀ ਹੈ ਕਿ ਸੰਘਰਸ਼ ਖਤਮ ਹੋ ਗਿਆ ਜਾਂ ਇਹ ਹੋ ਗਿਆ ਉਹ ਹੋ ਗਿਆ, ਆਪਣੇ ਪ੍ਰਾਪੇਗੰਡਾ ਆਪਣੀ ਮਸ਼ੀਨਰੀ ਦੇ ਰਾਹੀਂ ਕਰਵਾਉਂਦੀ ਆ। 2016 ਦੇ ਵਿੱਚ ਜਦੋਂ ਕਹਿ ਦਿੱਤਾ ਸੀ ਸੁਪਰੀਮ ਕੋਰਟ ਨੇ ਕਿ ਭਾਈ ਸਾਹਿਬ ਰਿਲੀਜ਼ ਹੋ ਸਕਦੇ ਆ, ਤੇ ਉਸ ਤੋਂ ਬਾਅਦ ਜਿਹੜਾ ਸੰਘਰਸ਼ ਚੱਲਿਆ ਜਾਂ ਪ੍ਰੋਟੈਸਟ ਚੱਲੇ ਜਾਂ ਮੰਗਾਂ ਚੱਲੀਆਂ, ਉਹਨਾਂ ਦੇ ਉੱਤੇ ਕਦੇ ਫਿਰ ਗੱਲ ਕਰਨੀ ਬਣਦੀ ਆ ਕਿ ਉਹ ਕਿਵੇਂ ਸਾਰਾ ਪ੍ਰਚਲਨ ਚੱਲਿਆ ਤੇ ਜਾਂ ਕਿਵੇਂ ਨਹੀਂ ਚੱਲਿਆ। ਸੋ ਉਹਦੇ ਉੱਤੇ ਵੀ ਕਦੇ ਭਵਿੱਖ ਦੇ ਵਿੱਚ ਆਪਾਂ ਜ਼ਰੂਰ ਗੱਲਬਾਤ ਕਰਾਂਗੇ। ਪਰ ਇਸ ਭਾਈ ਲਾਲ ਸਿੰਘ ਅਕਾਲਗੜ੍ਹ ਹੋਰਾਂ ਦੀ ਇਸ ਰਿਹਾਈ ਦੇ ਉੱਤੇ ਅਸੀਂ ਦੁਨੀਆ ਭਰ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਵਿੱਚ ਜੋ ਵਿਸ਼ਵਾਸ ਕਰਦੇ ਨੇ ਉਹਨਾਂ ਲੋਕਾਂ ਨੂੰ ਵੀ ਵਧਾਈ ਦੇਣਾ ਚਾਹੁੰਦੇ ਹਾਂ, ਅਤੇ ਖਾਸ ਕਰ ਉਸ ਹਰ ਇੱਕ ਬੰਦੇ ਨੂੰ ਜਿਸ ਨੇ ਭਾਈ ਲਾਲ ਸਿੰਘ ਅਕਾਲਗੜ੍ਹ ਵਾਲਿਆਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕੀਤੀ, ਉਹਨਾਂ ਦੇ ਲਈ ਚੜ੍ਹਦੀ ਕਲਾ ਦੇ ਲਈ ਨਾਅਰਾ ਮਾਰਿਆ, ਅਤੇ ਭਾਈ ਲਾਲ ਸਿੰਘ ਅਕਾਲਗੜ੍ਹ ਹੋਰਾਂ ਲਈ ਵੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਭਵਿੱਖ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜਿਸ ਤਰ੍ਹਾਂ ਉਹ ਅੱਜ ਆਪਾਂ ਨੂੰ ਵੀਡੀਓ ਦੇ ਵਿੱਚ ਬੋਲਦੇ ਸੁਣਾਈ ਦਿੱਤੇ ਆ। ਅੱਜ ਵੀ ਉਹਨਾਂ ਨਾਲ ਥੋੜ੍ਹੀ ਫਤਿਹ ਸਾਂਝੀ ਕਰਨ ਦਾ ਮੌਕਾ ਮਿਲਿਆ। ਗੱਲ ਮੈਂ ਖੁਦ ਆਪ ਹੀ ਨਹੀਂ ਸੀ ਕਰਨਾ ਚਾਹੁੰਦਾ ਲਾਈਵ, ਕਿਉਂਕਿ ਭਾਈ ਸਾਹਿਬ ਕਾਫੀ ਸਮਿਆਂ ਬਾਅਦ ਉਹ ਆਪਣੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਬੈਠੇ ਹੋਣਗੇ। ਭਾਵੇਂ ਕਿ ਉਹ ਪੈਰੋਲ ਦੇ ਉੱਤੇ ਆਉਂਦੇ ਰਹਿੰਦੇ ਸੀ, ਪਰ ਫਿਰ ਵੀ ਇਹ ਖਾਸ ਸਮਾਂ ਹੁੰਦਾ ਜਦੋਂ ਉਹ ਸਾਰਾ ਝੰਜਟ, ਝੰਜਟ ਮੇਰੇ ਸ਼ਬਦ ਆ, ਇਹ ਭਾਈ ਸਾਹਿਬ ਦੇ ਨਹੀਂ, ਜਿਹੜੀ ਉਹਨਾਂ ਦੀ ਤੁਸੀਂ ਸ਼ਬਦ ਸੁਣੇ ਸੀ ਕਿ ਫਿਰ ਵੀ ਪੰਥ ਨੇ ਜੋ ਹੁਕਮ ਕੀਤਾ, ਅਕਾਲ ਪੁਰਖ ਨੇ ਜੋ ਸੇਵਾ ਲਾਈ, ਉਹ ਅਕਾਲ ਪੁਰਖ ਆਪੀ ਸੇਵਾ ਲੈ ਲੈਣਗੇ। ਇਹਦੇ ਵਿੱਚ ਗੱਲ ਮੈਂ ਇੱਕ ਹੋਰ ਜ਼ਿਕਰ ਵੀ ਕਰਨਾ ਚਾਹੁੰਦਾ, ਜਿਹੜੇ ਤੁਹਾਡੇ ਕਮੈਂਟ ਨੇ ਉਹ ਵੀ ਆਪਾਂ ਅੱਜ ਪੜ੍ਹ ਲਾਂਗੇ, ਥੋੜ੍ਹਾ ਆਪਣੇ ਕੋਲ ਸਮਾਂ ਹੈਗਾ ਜੀ।
ਭਾਈ ਕੁਲਬੀਰ ਸਿੰਘ ਬੜਾ ਪਿੰਡ, ਜਿਨ੍ਹਾਂ ਨੇ ਕਾਫੀ ਲੰਬੀ ਜੇਲ੍ਹ ਕੱਟੀ, ਜਦੋਂ ਉਹ ਜੇਲ੍ਹ ਕੱਟ ਕੇ ਆਏ ਤੇ ਉਦੋਂ ਥੋੜ੍ਹੇ ਸਮੇਂ ਬਾਅਦ ਹੀ ਭਾਈ ਹਰਪਾਲ ਸਿੰਘ ਚੀਮਾ ਤੇ ਭਾਈ ਕੁਲਬੀਰ ਸਿੰਘ ਬੜਾ ਪਿੰਡ, ਇਹਨਾਂ ਦੀ ਗੱਲਬਾਤ ਇਕੱਠਿਆਂ ਦੀ ਦੋਨਾਂ ਦੀ ਹੋ ਰਹੀ ਸੀ। ਮੈਨੂੰ ਚੈਨਲ ਦਾ ਡੇ ਐਂਡ ਨਾਈਟ ਚੈਨਲ ਦੇ ਉੱਤੇ ਦਲਜੀਤ ਅਮੀ ਉੱਥੇ ਗੱਲਬਾਤ ਕਰ ਰਹੇ ਸਨ। ਉਹਨਾਂ ਨੇ ਭਾਈ ਕੁਲਬੀਰ ਸਿੰਘ ਬੜਾ ਪਿੰਡ ਨੂੰ ਪੁੱਛਿਆ ਕਿ ਤੁਹਾਨੂੰ ਜੇਲ੍ਹ ਤੋਂ ਬਾਹਰ ਆ ਕੇ ਕਿਵੇਂ ਦਾ ਲੱਗਿਆ, ਤੁਸੀਂ ਕਿਵੇਂ ਹੁਣ ਮਹਿਸੂਸ ਕਰਦੇ ਹੋ? ਸੋ ਭਾਈ ਕੁਲਬੀਰ ਸਿੰਘ ਬੜਾ ਪਿੰਡ ਦਾ ਬਹੁਤ ਇੱਕ ਸ਼ਾਨਦਾਰ ਜਵਾਬ ਸੀ, ਬਿਲਕੁਲ ਭਾਈ ਜਿਹੜਾ ਭਾਈ ਲਾਲ ਸਿੰਘ ਅਕਾਲਗੜ੍ਹ ਹੋਰਾਂ ਦੇ ਨਾਲ ਮਿਲਦਾ ਜੁਲਦਾ। ਸੋ ਉਹਨਾਂ ਨੇ ਕਿਹਾ ਕਿ ਜਿਹੜੀ ਸਿੱਖ ਦੀ ਜ਼ਿੰਦਗੀ ਆ, ਉਹ ਜਿਹੜਾ ਖਾਲਸੇ ਦਾ ਜੀਵਨ ਆ, ਉਹ ਸੰਘਰਸ਼ਮਈ ਜੀਵਨ ਆ। ਸੋ ਜੇਲ੍ਹ ਦੇ ਅੰਦਰ ਕੀ ਤੇ ਬਾਹਰ ਕੀ, ਸੋ ਅਸੀਂ ਸੰਘਰਸ਼ ਦੇ ਵਿੱਚ ਹੀ ਰਹਿਣਾ ਹੈ, ਕੋਈ ਜ਼ਿਆਦਾ ਫਰਕ ਨਹੀਂ ਆ। ਹਾਂ, ਇੱਥੇ ਪੰਥ ਦੇ ਵਿੱਚ ਵਿਚਰ ਕੇ ਸੰਘਰਸ਼ ਕਰਦੇ ਹਾਂ, ਉੱਥੇ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿ ਕੇ ਸੰਘਰਸ਼ ਕਰਦੇ ਹਾਂ। ਸੋ ਅਸੀਂ ਸਲੂਟ ਵੀ ਕਰਦੇ ਹਾਂ, ਪ੍ਰਣਾਮ ਵੀ ਕਰਦੇ ਹਾਂ ਅਜਿਹੇ ਸਿਰੜਾਂ ਨੂੰ, ਜਿਨ੍ਹਾਂ ਨੂੰ ਜਦੋਂ ਅੱਜ ਕਹਿ ਦਿੱਤਾ ਜਾਂਦਾ 21ਵੀਂ ਇਸ ਸਦੀ ਦੇ ਵਿੱਚ ਕਿ ਪਦਾਰਥਵਾਦੀ ਬਹੁਤ ਯੁੱਗ ਹੋ ਗਿਆ, ਹੁਣ ਧਰਮ ਦੀ ਗੱਲ ਨਹੀਂ ਹੁੰਦੀ ਜਾਂ ਇਸ ਤਰ੍ਹਾਂ ਦੇ ਬੰਦੇ ਨਹੀਂ ਹੁੰਦੇ ਕਿ ਜੋ ਇੰਨੇ ਡਟ ਕੇ ਖੜ੍ਹੇ ਰਹਿਣ। ਸੋ ਭਾਈ ਲਾਲ ਸਿੰਘ ਤੁਹਾਨੂੰ ਅੱਜ ਪ੍ਰਤੱਖ ਉਦਾਹਰਨ ਉਹਦੀ ਦਿਖ ਰਹੇ ਆ। ਸਾਡੀ ਇੱਥੇ ਵੈਸਟਰਨ ਮੁਲਕਾਂ ਦੇ ਵਿੱਚ ਇੱਕ ਸ਼ਿਫਟ ਵੀ ਕਦੇ ਮਿਸ ਹੋ ਜੇ ਨਾ, ਤੇ ਕਈ ਵਾਰ ਫਿਕਰਾਂ ਦੇ ਵਿੱਚ ਜਾਂ ਚੀਕ ਚਿਹਾੜਾ ਪੈ ਜਾਂਦਾ। ਵੈਸੇ ਮੈਨੂੰ ਇਹ ਕੰਪੇਅਰ ਵੀ ਨਹੀਂ ਸੀ ਕਰਨੀ ਚਾਹੀਦੀ ਗੱਲ, ਪਰ ਫਿਰ ਵੀ ਆਪਾਂ ਜਿਸ ਇਸ ਯੁੱਗ ਦੇ ਵਿੱਚ ਵਿਚਰਦੇ ਹਾਂ ਜਾਂ ਜਿਸ ਦੁਨੀਆ ਦੇ ਵਿੱਚ ਵਿਚਰਦੇ ਹਾਂ, ਉਹਦੇ ਸੰਦਰਭ ਦੇ ਵਿੱਚ ਗੱਲ ਜ਼ਰੂਰ ਕਰਨੀ ਬਣਦੀ ਆ ਕਿ ਅਸੀਂ ਉਹਦੇ ਬਾਰੇ ਸੋਚਣਾ ਬਹਿ ਜਾਂਦੇ ਹਾਂ, ਪਰ 30 ਸਾਲ 10,000 ਤੋਂ ਉੱਪਰ ਦਿਨ ਆ, 30 ਸਾਲ ਕੋਈ ਕਿਵੇਂ ਲੰਘਾ ਕੇ ਆਇਆ, ਉਹਦੀ ਤੁਸੀਂ ਉਦਾਹਰਨ ਸੁਣ ਲਈ ਆ ਕਿ ਗੁਰੂ ਦਾ ਭਾਣਾ ਅਤੇ ਗੁਰੂ ਦਾ ਰਸ ਸਭ ਤੋਂ ਵੱਡਾ ਹੁੰਦਾ। ਹੁਣ ਮੈਂ ਥੋੜ੍ਹੀਆਂ ਜਿਹੀਆਂ ਟਿੱਪਣੀਆਂ ਦੇਖ ਲਾਂ ਜੀ, ਆਪਣੇ ਜਿਹੜੇ ਸੱਜਣ ਕੀ ਕਹਿੰਦੇ ਆ। ਜਸਪ੍ਰੀਤ ਸਿੰਘ ਜੀ ਪੂਨੀਆ, ਉਹਨਾਂ ਨੇ ਟਿੱਪਣੀ ਭੇਜੀ ਹੈ ਕਿ ਸਿੱਖ ਕੌਮ ਲਈ ਆਪਣੀ ਜਵਾਨੀ ਜੇਲ੍ਹਾਂ 'ਚ ਖਤਮ ਕਰਨ ਵਾਲੇ ਨੇ ਸਾਡੇ ਉਸਤਾਦ, ਪਰ ਅਫਸੋਸ ਕਿ ਅੱਜ ਦੀ ਨੌਜਵਾਨੀ ਸਿੰਗਰਾਂ ਪਿੱਛੇ ਲੜੀ ਜਾਂਦੀ ਹੈ ਅਤੇ ਉਹਨਾਂ ਨੂੰ ਉਸਤਾਦ ਮੰਨਦੀ ਹੈ। ਸੋ ਉਹਨਾਂ ਨੇ ਜਿਹੜਾ ਕੰਟੈਂਪਰੇਰੀ ਮੁੱਦੇ ਚੱਲ ਰਿਹਾ ਉਹਨਾਂ ਦੇ ਧਿਆਨ ਦੇ ਵਿੱਚ ਗੱਲ ਕੀਤੀ ਹੈ ਕਿ ਉਹਨਾਂ ਨੂੰ ਇੱਧਰ ਤੱਕਣ ਦੀ ਲੋੜ। ਗਗਨਦੀਪ ਸਿੰਘ ਹੋਰਾਂ ਨੇ ਸਮ ਗੁੱਡ ਨਿਊਜ਼, ਫਤਿਹ ਦੀ ਸਾਂਝ ਪਾਈ ਹੈ ਬਲਜਿੰਦਰ ਸਿੰਘ ਹੋਰਾਂ ਨੇ। ਹਰਵਿੰਦਰ ਸਿੰਘ ਜੀ ਸਾਡੇ ਲੋਕਲ ਹੀ ਨੇ ਜੀ ਜਾਣਕਾਰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਸਿੰਘ ਹੋਰਾਂ ਨੇ ਕਿਹਾ ਕਿ ਭਾਈ ਲਾਲ ਸਿੰਘ ਕੌਮੀ ਯੋਧੇ ਨੇ।
ਕੌਮੀ ਯੋਧੇ ਹਨ, ਕੁਲਦੀਪ ਸਿੰਘ ਹੋਰਾਂ ਨੇ ਕਿਹਾ। ਭਾਈ ਮਹਿਫਲ ਸਿੰਘ ਹੋਰਾਂ ਨੇ ਚੜ੍ਹਦੀ ਕਲਾ ਕਹੀ ਹੈ ਜੀ। ਅੱਗੇ ਗੁਰਵਿੰਦਰ ਸਿੰਘ ਹੋਰਾਂ ਨੇ ਕਿਹਾ ਕਿ it doesn't make any difference for Sikh ਕੌਮ। ਸੋ ਉਹਨਾਂ ਨੇ ਮੈਨੂੰ ਪਤਾ ਨਹੀਂ ਕਿਹੜੇ ਕੰਟੈਕਸਟ ਦੇ ਵਿੱਚ ਇਹ ਗੱਲ ਕਹੀ ਹੈ, ਉਮੀਦ ਹੈ ਕਿ ਉਹਨਾਂ ਨੇ ਕੋਈ ਪੋਜ਼ਿਟਿਵ ਗੱਲ ਇਹਦੇ ਵਿੱਚ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋਣਗੇ। ਅੱਗੇ ਹਰਦੀਪ ਸਿੱਧੂ ਵੀ ਸਾਡੇ ਨਾਲ ਫਤਿਹ ਦੀ ਸਾਂਝ ਪਾਉਂਦੇ ਆ। ਸੋ ਇਹ ਸੀ ਤੁਹਾਡੇ ਕੁਝ ਕੁ ਟਿੱਪਣੀਆਂ ਜੀ, ਇਹ ਕੁਝ ਕੁ ਤੁਹਾਡੇ ਸੁਨੇਹੇ ਜਿਹੜੇ ਮੈਂ ਤੁਹਾਡੇ ਲਈ ਪੜ੍ਹੇ, ਤੇ ਇਸ ਗੱਲਬਾਤ ਨੂੰ ਅੱਗੇ ਤੁਸੀਂ ਜ਼ਰੂਰ ਸਾਂਝੇ ਕਰਿਓ। ਇਹ ਗੱਲਬਾਤ ਤੁਸੀਂ ਕੌਮੀ ਆਵਾਜ਼ ਦੇ ਨਾਲ ਨਾਲ ਦੇਖ ਰਹੇ ਸੀ ਜੀ, ਨਾਲ ਦੀ ਨਾਲ Sikh Siyasat ਤੇ YouTube ਦੇ ਉੱਤੇ, Sikh Siyasat ਤੇ Twitter ਉੱਤੇ ਅਤੇ Sikh Siyasat ਦੀ Facebook ਦੇ ਉੱਤੇ ਅਤੇ ਕੌਮੀ ਆਵਾਜ਼ ਦੇ YouTube ਅਤੇ Facebook ਦੇ ਉੱਤੇ ਵੀ ਤੁਸੀਂ ਲਾਈਵ ਦੇਖ ਰਹੇ ਹੋ ਅਤੇ ਕੁਝ ਸਮੇਂ ਬਾਅਦ ਇਸ ਨੂੰ ਗੱਲਬਾਤ ਨੂੰ ਦੁਬਾਰਾ ਵੀ ਦੇਖ ਸਕਦੇ ਹੋ। ਅਖੀਰ ਦੇ ਉੱਤੇ ਜਾਂਦੇ ਹੋਏ ਫੇਰ ਅਸੀਂ ਭਾਈ ਲਾਲ ਸਿੰਘ ਅਕਾਲਗੜ੍ਹ ਵਾਲਿਆਂ ਦੇ ਸਿਰੜ ਨੂੰ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ 28 ਸਾਲ ਆਪਣੀ ਜ਼ਿੰਦਗੀ ਦੇ ਕੀਮਤੀ ਸਾਲ, ਜ਼ਿੰਦਗੀ ਦਾ ਇੱਕ ਦਿਨ ਵੀ ਕੀਮਤੀ ਹੁੰਦਾ ਗਾ, ਸੋ ਕੀਮਤੀ ਸਾਲ ਉਹਨਾਂ ਨੇ ਪੰਥ ਦੇ ਲੇਖੇ ਲਾਏ ਅਤੇ ਹੁਣ ਵੀ ਉਹਨਾਂ ਦੇ ਮੱਥੇ ਦੇ ਉੱਤੇ ਉਹ ਨੂਰ ਆ ਜੋ ਇੱਕ ਯੋਧੇ ਦੇ ਸਿਰ ਦੇ ਉੱਤੇ ਨੂਰ ਹੁੰਦਾ ਗਾ। 92 ਦੇ ਵਿੱਚ ਉਹ ਫੜੇ ਗਏ, 1997 ਦੇ ਵਿੱਚ ਉਹਨਾਂ ਦੇ ਉੱਤੇ ਟਾਡਾ ਦਾ ਕੇਸ ਪਾ ਕੇ ਉਹਨਾਂ ਨੂੰ ਉਮਰ ਕੈਦ ਸੁਣਾ ਦਿੱਤੀ। ਉਮਰ ਕੈਦ ਆ ਜਿਹੜੀ ਉਹ 10 ਤੋਂ ਲੈ ਕੇ 14 ਸਾਲ ਤੱਕ ਹੁੰਦੀ ਹੈ ਜਾਂ 12 ਤੋਂ ਲੈ ਕੇ 14 ਸਾਲ ਤੱਕ ਆਪਾਂ ਕਹਿ ਸਕਦੇ ਹਾਂ ਭਾਰਤ ਦੇ ਵਿੱਚ ਇੱਕ ਆਮ ਕੈਦੀ ਨੂੰ। ਪਰ ਭਾਈ ਲਾਲ ਸਿੰਘ ਅਕਾਲਗੜ੍ਹ ਜਿਨ੍ਹਾਂ ਦੀ ਰਿਹਾਈ ਬਣਦੀ ਸੀ, ਆਪਾਂ ਕਹੀਏ ਕਿ 2006 ਦੇ ਵਿੱਚ ਜੇਕਰ ਮੈਂ ਸਿੱਧਾ ਸਿੱਧਾ ਹਿਸਾਬ ਲਾਵਾਂ, ਪਰ ਉਹਨਾਂ ਨੂੰ 2006 ਨਹੀਂ, ਉਦੋਂ ਪਹਿਲਾਂ ਹੀ ਸ਼ਾਇਦ ਬਣਦੀ ਹੋਊਗੀ ਕਿਉਂਕਿ 1992 ਦੇ ਵਿੱਚ ਉਹਨਾਂ ਨੂੰ ਫੜਿਆ ਗਿਆ ਸੀ। ਪਰ ਇੱਕ ਸਿੱਖ ਹੋਣ ਕਰਕੇ ਤੇ ਉਹਨਾਂ ਦਾ ਸੰਘਰਸ਼ਮਈ ਜੀਵਨ ਹੋਣ ਕਰਕੇ ਉਹਨਾਂ ਦੀ ਬਣਦੀ ਰਿਹਾਈ ਜਿਹੜੀ ਸੀਗੀ, ਉਹਨਾਂ ਨੇ ਮੰਗ ਵੀ ਨਹੀਂ ਕਦੇ ਕੀਤੀ ਜਾਂ ਪੰਥ ਦੇ ਵੱਡੇ ਜਿਹੜਾ ਹਿੱਸਾ ਗਾ ਉਹਨਾਂ ਨੇ ਕਦੇ ਮੰਗ ਵੀ ਨਹੀਂ ਕੀਤੀ। ਜੋ ਆ ਪ੍ਰੋਟੈਸਟ ਸ਼ੁਰੂ ਹੋਏ ਸੀ ਆਹ 2016 ਤੋਂ, ਉਸ ਤੋਂ ਪਹਿਲਾਂ ਕਦੇ ਸਿਰਫ ਇਹ ਕਿਹਾ ਸੀ ਕਿ ਛੱਡਿਆ ਜਾਣਾ ਚਾਹੀਦਾ, ਉਹਨਾਂ ਦਾ ਹੱਕ ਬਣਦਾ ਗਾ, ਉਂਝ ਕਦੇ ਕੋਈ ਸਰਕਾਰ ਤੋਂ ਮੰਗ ਨਹੀਂ ਸੀ ਕੀਤੀ। ਇੱਕ ਕਾਨੂੰਨੀ ਕਾਰਵਾਈ ਕਰਨੀ ਬਣਦੀ ਆ, ਉਹ ਜਿੰਨਾ ਕੁ ਵੀ ਕਾਨੂੰਨ ਨੂੰ ਵਰਤ ਕੇ ਸਿੰਘਾਂ ਦੀ ਜਿਹੜੀ ਹੱਕ ਆ ਉਹ ਦਿਵਾਉਣੇ ਬਣਦੇ ਆ, ਪਰ ਕਦੇ ਮੰਗ ਨਹੀਂ ਸੀ ਕੀਤੀ। ਸੋ ਭਾਈ ਲਾਲ ਸਿੰਘ ਨੇ ਦੋਹਰੀ ਉਮਰ ਕੈਦ ਭੁਗਤ ਕੇ ਦੱਸ ਦਿੱਤਾ ਕਿ ਜਿਹੜੇ ਸਿਰੜ ਨੇ ਉਹ ਪਹਾੜਾਂ ਜਿੱਡੇ ਨੇ, ਜਿਹੜੇ ਸਹਿਜ ਨੇ ਉਹ ਪਹਾੜਾਂ ਜਿੱਡੇ ਨੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਦਿਓ ਇੱਥੇ ਆਗਿਆ। ਫਿਰ ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ ਅਗਲੇ ਸ਼ੋਅ ਦੇ ਵਿੱਚ। ਸਾਧ ਚੱਲਦੇ ਭਲੇ, ਨਗਰੀ ਵਸਦੀ ਭਲੀ, ਸਿੰਘ ਗੱਜਦੇ ਭਲੇ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।